ਗੁੜ ਸ਼ੱਕਰ ਕਮਾਦ ਦਾ ਉਦੋਂ ਬਣਦਾ, ਵੇਲਣੇ ਵਿੱਚੋਂ ਲੰਘਾ ਕੇ ਗੜੇ ਜਦੋਂ। ਘੜਾ ਢਾਕ ਮਸ਼ੂਕ ਦੀ ਉਦੋਂ ਚੜ੍ਹਦਾ, ਦੁੱਖ ਆਵੀਆਂ ਦੇ ਜਿਹੜਾ ਜਰੇ ਪਹਿਲੋਂ। ਕੰਘੀ ਜ਼ੁਲਫ ਮਹਿਬੂਬ ਦੀ ਉਦੋਂ ਵਗਦੀ, ਦੁੱਖ ਯਾਰੀਆਂ ਦੇ ਜਿਹੜਾ ਜਰੇ ਪਹਿਲੋਂ। ਉਹਨੂੰ ਜੰਗੀ ਖਿਤਾਬ ਉਦੋਂ ਮਿਲਦਾ, ਸਿਰ ਗੁਰੂ ਦੇ ਕਦਮਾਂ ਤੇ ਧਰੇ ਪਹਿਲੋਂ। ਪਰ bulleh shah ਰੱਬ ਉਦੋਂ ਮਿਲਦਾ, ਮਰ ਜਾਣ ਤੋਂ ਪਹਿਲਾਂ ਜਿਹੜਾ ਮਰੇ ਪਹਿਲੋਂ, ਮਰ ਜਾਣ ਤੋਂ ਪਹਿਲਾਂ ਜਿਹੜਾ ਮਰੇ ਪਹਿਲੋਂ। ਤੈਨੂੰ ਮੁੱਲਾ ਮਾਨ ਇਬਾਦਤ ਦਾ, ਅਸਾਂ ਅਹਿਮਦ ਦੇ ਨਾਲ ਪਿਆਰ ਕੀਤਾ। ਤੇ ਤੈਨੂੰ ਸ਼ੌਕ ਏ ਜੰਨਤ ਜਾਵਣ ਦਾ, ਅਸੀਂ ਅੱਖੀਆਂ ਨਾਲ ਦੀਦਾਰ ਕੀਤਾ। ਚੱਲ ਛੱਡ ਤਬੀਬਾਂ ਨਫਸਾਂ ਨੂੰ, ਉਹ ਚੱਲ ਛੱਡ ਤਬੀਬਾਂ ਨਫਸਾਂ ਨੂੰ, ਸਾਨੂੰ ਹਿਜਰਤ ਦੇ ਮਰਜ਼ ਬਿਮਾਰ ਕੀਤਾ। ਅਸਾਂ ਇਸ਼ਕ ਦਾ ਕਲਮਾ ਜਦ ਪੜ੍ਹਿਆ, ਸਾਨੂੰ ਜਹਿਦਾਂ ਫੜ ਸੰਗਸਾਰ ਕੀਤਾ। ਅਸਾਂ ਇਸ਼ਕ ਦੀ ਸੂਲੀ ਚੜ੍ਹ ਬੈਠੇ, ਨਹੀਂ ਗੈਰਾਂ ਸੰਗ ਇਜ਼ਹਾਰ ਕੀਤਾ। ਸਾਡੀ ਖੇੜੇ ਨਾਲ ਨਹੀਂ ਨਿਭਣੀ, ਅਸਾਂ ਰਾਂਝੇ ਨਾਲ ਇਕਰਾਰ ਕੀਤਾ। ਨਹੀਂ ਖੌਫ ਕੋਈ ਖਾਕੀ ਮਰਨੇ ਦਾ, ਉਹਦੇ ਮੰਗਤਿਆਂ ਵਿੱਚ ਸ਼ੁਮਾਰ ਕੀਤਾ। ਤੈਨੂੰ ਮੁੱਲਾ ਮਾਨ ਇਬਾਦਤ ਦਾ, ਅਸਾਂ ਅਹਿਮਦ ਦੇ ਨਾਲ ਪਿਆਰ ਕੀਤਾ, ਅਸਾਂ ਅਹਿਮਦ ਦੇ ਨਾਲ ਪਿਆਰ ਕੀਤਾ। ਕੋਈ ਤਰਸੇ ਯਾਰ ਦੇ ਦੀਦਾਰ ਲਈ, ਕੋਈ ਖਿੜਖਿੜ ਹੱਸੇ ਯਾਰ ਦੇ ਸੰਗ। ਕੋਈ ਇਸ਼ਕ ਦੇ ਵਿੱਚ ਪੰਜ ਵਕਤੀ ਏ, ਕੋਈ ਬੁੱਲ੍ਹੇ ਵਾਂਗੂ ਵੱਖਰੇ ਰੰਗ। ਇਸ਼ਕ ਤੇ ਅੱਗ ਦੋਵੇਂ ਇੱਕ ਬਰਾਬਰ, ਸਾਨੂੰ ਇਸ਼ਕ ਦਾ ਸੇਕ ਵਧੇਰਾ। ਅੱਗ ਤਾਂ ਸਾੜੇ ਕੱਖ ਤੇ ਕਾਨੇ, ਇਸ਼ਕ ਸਾੜੇ ਤਨ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਉਹ ਦੱਸੋ ਇਸ਼ਕ ਦਾ ਦਾਰੂ ਕਿਹੜਾ। ਉਹ bulleh shah ਓਥੇ ਕੁਝ ਨਹੀਂ ਲੱਭਦਾ, ਜਿੱਥੇ ਇਸ਼ਕ ਨੇ ਲਾਇਆ ਡੇਰਾ, ਜਿੱਥੇ ਇਸ਼ਕ ਨੇ ਲਾਇਆ ਡੇਰਾ। ਉਮਰ ਗਵਾਈ ਵਿੱਚ ਮਸੀਤੀ, ਅੰਦਰ ਭਰਿਆ ਨਾਲ ਪਲੀਤੀ। ਕਦੇ ਨਮਾਜ਼ ਤੌਹੀਦ ਨਾ ਕੀਤੀ, ਹੁਣ ਕੀ ਕਰਨਾ ਏ ਸ਼ੋਰ ਪੁਕਾਰ, ਇਸ਼ਕ ਦੀ ਨਵੀਂਓ ਨਵੀਂ ਬਹਾਰ। ਇਹ ਤਨ ਮੇਰਾ ਚਸ਼ਮਾ ਹੋਵੇ, ਤਾਂ ਮੈਂ ਮੁਰਸ਼ਿਦ ਵੇਖ ਨਾ ਰੱਜਾਂ ਹੋ। ਲੂੰ ਲੂੰ ਤੇ ਮੁੱਢ ਲੱਖ ਲੱਖ ਚਸ਼ਮਾ, ਹਿੱਕ ਖੋਲਾਂ ਹਿੱਕ ਕੱਜਾਂ ਹੋ। ਇਤਨਾ ਡਿੱਠਿਆਂ ਸਬਰ ਨਾ ਆਵੇ, ਮੈਂ ਹੋਰ ਕਿਤੇ ਵੱਲ ਭੱਜਾਂ ਹੋ। ਮੁਰਸ਼ਿਦ ਦਾ ਦੀਦਾਰ ਜੋ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ ਹੋ, ਮੈਨੂੰ ਲੱਖ ਕਰੋੜਾਂ ਹੱਜਾਂ ਹੋ।
ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।